ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਮੇਰੇ ਯੂਟਿਊਬ ਚੈਨਲ ਤੇ। ਤੇ ਦੋਸਤੋ, ਆਇਓ ਤੁਸੀਂ ਸਾਰੇ ਠੀਕ ਠਾਕ ਹੋਗੇ। ਤੇ ਤੁਹਾਨੂੰ ਮੈਂ ਸੋਚਿਆ ਕਿ ਅੱਜ ਕਿ ਆਪਣਾ ਜਾਣਕਾਰੀ ਦੇ ਦਿੰਦਾ ਕੱਲ੍ਹ ਰਾਤ ਦੀ। ਤੇ ਹੁਣ ਮੈਂ ਆਪਣਾ ਪੂਰਾ ਤਿਆਰ ਹੋ ਚੁੱਕਿਆ ਵੈਸੇ ਸਕੂਲ ਜਾਣ ਲਈ, ਤੇ ਮੇਰੀ ਬੱਸ ਵੀ ਆਉਣ ਵਾਲੀ ਹੋਣੀ ਆ। ਤੇ ਕੱਲ੍ਹ ਆਇਆ ਸੀ, ਕੱਲ੍ਹ ਰਾਤ ਨੂੰ ਇੱਥੇ ਬਹੁਤ ਵੱਡਾ ਤੂਫਾਨ, ਤੇ ਉਹ ਲਾਇਆ ਆਪਣੇ ਨਾਲ ਇੱਥੇ ਦਰਖਤ। ਇਹਦਾ ਪਤਾ ਨਹੀਂ ਕਿੱਥੋਂ ਇਹ ਉੱਡ ਕੇ ਆਇਆ ਹੈ। ਤੇ ਪਰ ਮੇਰਾ ਫਿਲਹਾਲ ਇੱਥੇ ਸਾਈਕਲ ਜਿਹੜਾ ਬਚ ਗਿਆ ਹੈ, ਵੇਖ ਸਕਦੇ ਹੋ ਤੁਸੀਂ। ਇਸੇ ਨਾਲ ਤੇ ਦੋਸਤੋ ਤੂਫਾਨ ਇੰਨਾ ਤੇਜ਼ ਸੀ ਕਿ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇੰਨਾ ਤੇਜ਼ ਤੂਫਾਨ ਕਿ ਉੱਥੇ ਵੇਖੋ ਕੰਧ ਹੀ ਟੁੱਟ ਗਈ। ਤੂਫਾਨ ਨੇ ਸਾਰੀ ਕੰਧ ਢਾਹ ਕੰਧ ਢਾਹ ਤੀ ਆ। ਪਰ ਫਿਲਹਾਲ ਜਿਹੜੇ ਡੰਗਰ ਉਹ ਬਚ ਗਏ ਆਪਣੇ, ਸਾਰੀਆਂ ਜਿੰਨੀਆਂ ਵੀ ਗਾਵਾਂ ਮੱਝਾਂ ਹੈ। ਪਰ ਕੰਧ ਟੁੱਟ ਚੁੱਕੀ, ਵੇਖ ਲਓ ਤੁਸੀਂ। ਅੱਜ ਤੱਕ ਸਾਰੀ ਕੰਧ ਟੁੱਟੀ ਪਈ ਇੱਥੋਂ। ਬੂਹਾ ਵੀ ਥੋੜਾ ਉਖੜਿਆ ਪਿਆ ਹੈ। ਆਹ ਸਾਰੀਆਂ ਇੱਟਾਂ ਇੱਥੇ ਆ ਕੇ ਆ ਆ ਕੇ ਡਿੱਗੀਆਂ ਪਈਆਂ।
ਇਧਰ ਇਧਰ। ਛੇ ਛੇ ਚੌਦਾਂ।